ਹਾਂਜੀ, ਕੀ ਹਾਲ ਆ ਵੀ ਤੁਹਾਡਾ ਸਾਰਿਆਂ ਦਾ? ਆਪਣੇ ਅੱਜ ਦੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਆਪਾਂ ਚੱਲੇ ਆ ਬਾਈ ਝਿੰਗਾ ਵੱਢਣ, ਉੱਥੋਂ ਜਾ ਕੇ ਚੱਕਣੇ ਆ ਬੰਦੇ ਦੋ ਆਪਾਂ ਨੇ, ਠੀਕ ਆ। ਤੇ ਇੱਧਰ ਦੇਖ ਸਕਦੇ ਹੋ ਮੋਟਰਸਾਈਕਲ ਤੇ ਆਪਾਂ ਜਾ ਰਹੇ ਆ, ਕੁੰਡੀ ਆ ਟੰਗੀ ਵੀ ਆ, ਦਾ ਆ ਪਿਆ ਅੱਗੇ। ਤੋਂ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ ਫਿਰ ਮੰਗੇ ਬਾਈ ਨੂੰ ਚੱਕ ਨੇ ਜਾ ਕੇ ਅੱਗੋਂ ਇੱਕ ਬੰਦਾ ਆਪਣਾ ਹੋਰ ਚੱਕਣਾ ਆ।
ਆ ਵੀ ਮਿੱਤਰੋ, ਝਿੰਗਾ ਲਈ ਆਪਾਂ ਵੱਢ ਤੇ ਹੁਣ ਜਾਣਾ ਆਪਾਂ ਨੇ ਘਰ ਨੂੰ ਤੇ ਦਿਖਾਉਂਦੇ ਅੱਗੇ ਜਾ ਕੇ ਤੁਹਾਨੂੰ ਵੀਡੀਓ। ਹੋਰ ਹੋਰ ਵੀ ਪਿੰਦੇ ਕਹਿਵਾ ਠੀਕ ਆ। ਆ ਆ ਬਾਈ ਸਾਡਾ ਕਸ਼ਮੀਰੀਆ ਬਾਈਜਾਨ। ਕਸ਼ਮੀਰੀਆ ਠੀਕ ਹੋ? ਆਹ ਦੇਖ ਲਓ ਕਸ਼ਮੀਰੀਆ ਬਾਈਜਾਨ। ਤੇ ਹੁਣ ਚੱਲਦੇ ਆਪਾਂ ਪਿੰਡ ਨੂੰ। ਤੇ ਆ ਗਿਆ ਜਸ਼ਨ ਲੈ ਕੇ ਮੋਟਰਸਾਈਕਲ, ਹੁਣ ਪਊਗਾ ਟੋਚਨ। ਲੈ ਮਿੱਤਰੋ, ਟੋਚਨ ਤਿਆਰ ਆ, ਠੀਕ ਆ। ਹੁਣ ਜਾਊ ਆਪਣਾ ਗਢੀਰਾ, ਵੱਡੇ ਆਂਦੇ ਆਪਾਂ ਦਰਖਤ। ਆ ਲੈ ਮਿੱਤਰੋ, ਆ ਕੁੰਡੀ ਚਾਤੀ ਜੀ।
ਐਮਰਜੈਂਸੀ, ਐਮਰਜੈਂਸੀ, ਐਮਰਜੈਂਸੀ। ਆਸ ਖੜੇ ਸੂਬਾ ਸਰਹੰਦ ਖੜੇ ਨੇ ਵੀਰੇ।
ਚੱਲੀਏ, ਟੋਚਨ ਪਾ ਲਈ। ਲੈ ਵੀ ਮੇਰੇ ਵੀਰੇ, ਸਪਲੈਂਡਰ ਹੈ ਯਾਰ, ਨਵਾਂ ਸਪਲੈਂਡਰ ਹੀ ਜੋੜਤਾ।
ਹਾਂ ਬਾਈ,
ਹਾਂ ਬਾਈ, ਉਰੇ ਡਰਾਈਵਰੀ ਕਰਨਗੇ ਇਹ ਬਾਈ, ਇੱਧਰ ਆਪਾਂ। ਲੈ ਮਿੱਤਰੋ, ਕਰ ਦੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਜਾ ਕੇ ਤੁਹਾਨੂੰ ਦਿਖਾਉਣਾ ਸੀ ਬੱਕਰੀਆਂ। ਲੈ ਵੀ ਮਿੱਤਰੋ, ਅਰਜਨ ਲਿਆ ਵੱਢ ਆਪਾਂ, ਮੰਗੇ ਹੋਣੀ ਪਿੱਛੇ ਨੇ। ਕਿਵੇਂ ਆ ਬਈ ਮੰਗੇ, ਆ ਰਹੀ ਆ ਗੱਡੀ?
ਵਧੀਆ ਬਾਈ ਵਧੀਆ।
ਲੈ ਵੀ ਮਿੱਤਰੋ, ਕਾਤਲ ਕੀ ਗਾੜੀ ਆ ਰਹੀ ਹੈ, ਕਾਤਲ ਕੀ ਗਾੜੀ ਬਾਬਿਓ।
ਹਾਂ, ਕਾਤਲ ਕੀ ਗਾੜੀ ਹੈ, ਕਾਤਲ ਕੀ ਗਾੜੀ।
ਹਾਂ ਬੰਦੇ ਕਹਿਵਾ, ਇਹ ਬੰਦਾ ਬਾਬਿਓ ਘੱਟ ਹੀ ਬੋਲਦਾ ਆ, ਦਾ ਹਥਿਆਰ ਦੋ ਬੜੀ ਵਰਦਾ ਹੱਥ 'ਚ, ਬੋਲਦਾ ਵੈਸੇ ਘੱਟ ਆ ਇਹ। ਉਹ ਪਿੱਛੇ ਮੰਗੇ ਹੋਣੀ ਆ ਰਹੇ ਨੇ ਡਰਾਈਵਰੀ ਕਰਦੇ।
ਚਲਾਉਂਦਾ ਕੋਈ ਵੀ ਨਹੀਂ, ਚਲਾਉਂਦਾ ਕੋਈ ਵੀ ਨਹੀਂ, ਹੱਥਾਂ ਤੋੜ ਬੜੀ ਬੈਠਾ।
ਹਾਂ, ਚਲਾਉਂਦਾ ਕੋਈ ਵੀ ਨਹੀਂ ਦਾ ਇਹ, ਬਾ ਹਥਿਆਰਾਂ ਦਾ ਸ਼ੌਂਕ ਆ ਵੀ ਸ਼ੁਰੂ ਤੋਂ ਹੀ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਬਾਬੇ ਆਪਾਂ ਕਿੱਥੇ ਸਿੱਟੀ ਦਾ ਸਿਸਟਮ। ਪਿੰਦਾ ਵਾਸ ਕਰਾਇੰਗ ਝੋਟਾ ਏ, ਇਹ ਕਿੱਥੇ ਦੱਬਦਾ ਮੇਰੇ ਵੀਰਿਓ, ਇਹ ਨਹੀਂ ਦੱਬਦਾ।
ਚੱਲ ਚੱਲ, ਰੇੜੀ ਆ ਗਈ।
ਲੱਗ ਲੱਗਣ ਦੇ ਜ਼ੋਰ ਲੱਗਣ ਦੇ, ਚੱਲ ਕਾਹੂੰ ਦੱਬਦਾ, ਇਹ ਨਹੀਂ ਦੱਬਦਾ।
ਚੱਲ ਚੱਲ।
ਮੰਗੇ ਦੱਬਦਾ ਹੀ ਨਹੀਂ, ਜਮੇ ਨਹੀਂ ਦੱਬਦਾ।
ਉਨਾਹਠ ਗਿਆਰਾਂ, ਉਨਾਹਠ ਗਿਆਰਾਂ, ਐਚ ਐਮ ਟੀ, ਐਚ ਐਮ ਟੀ।
ਨਾਟ ਗਿਆਰਾਂ ਕਹਦੇ ਹੈ, ਇਹਦੇ 'ਚ ਇੰਨਾ ਬਲ ਕਿੱਥੇ, ਝੋਟਿਆਂ ਨੂੰ ਹੱਥ ਪਾਉਣੇ ਪੈਂਦੇ ਨੇ।
ਲੈ ਫਿਰ ਮੈਂ ਪਾ ਕੇ ਦੇਖਦਾ ਹੁਣ। ਪਰੇ ਛੱਡ,
ਓਏ ਓਏ
ਕੈਮਰਾ ਕੱਢ ਲੈਣਗੇ ਸਾਲੇ, ਅਸੀਂ ਨੀ ਨੱਚਣਾ।
ਨੱਚੀ
ਲਿਆ ਬਦਾਮ ਤਾਂ ਦੇ ਦੇ, ਬਦਾਮ ਇੱਕ ਬਦਾਮ ਤਾਂ ਦਿਖਾ ਕੇ ਆਵੇ, ਖਾ ਗਿਆ ਬੰਦਾ।
ਆ ਪਾਤਾ ਬਾਬੇ ਅਰਜਨ, ਉਹਦਾ ਖਾ ਗਿਆ, ਖਾ ਗਿਆ ਉਹਦਾ, ਖਾ ਉਹਦਾ ਖਾ ਗਿਆ।
ਲੈ ਸੂਬੇ ਸਰਹੰਦ ਤੂੰ ਕੱਢ, ਸੂਬੇ ਸੂਬੇ ਦਾ
ਲੈ ਮਿੱਤਰ, ਉਰੇ ਪਈ ਨੇ ਝਿੰਗਾ, ਹੁਣ ਬੱਕਰੀਆਂ ਲੈ ਕੇ ਆਉਣੇ ਘਰੇ ਜਾ ਕੇ। ਚਲੀਏ ਬਈ ਮੰਗੇ, ਆ ਜਾ ਵੀ ਸੂਬਾ ਜੀ।
ਚਲੋ ਜੀ,
ਵੀ ਮਿੱਤਰੋ, ਪਿੱਪਲ ਲਿਆ ਕੇ ਪਾਤਾ ਉਰੇ,
ਤੂੰ ਹੀ ਚੱਲੀ ਜਾਂਦੀ ਆ।
ਬੰਦੇ ਸਾਡੇ ਨੇ ਧੂਣੀ ਲਾ ਲਈ ਇੱਥੇ। ਅੱਗ ਦੇਖ ਰਹੇ ਹੋ, ਚਾਹ ਅਸੀਂ ਬਣਾ ਕੇ ਪੀ ਲਈ ਬਾਬਿਓ, ਤੇ ਬਾਕੀ ਅਸੀਂ ਧੂਣੀ ਉਰੇ ਲਿਆ ਕੇ ਲਾ ਲਈ।
ਹਾਂ ਬਈ, ਅੱਗ ਸੇਕਦੇ।
ਤੇ ਵੀਡੀਓ ਨੂੰ ਕਰ ਦੋ ਵੱਧ ਤੋਂ ਵੱਧ ਸ਼ੇਅਰ, ਠੀਕ ਹੈ ਨਾ ਪ੍ਰਿੰਸ? ਹਾਏ ਮੰਗੇ, ਇਹ ਤੇ ਮਾਰ ਫੂਫ ਆ ਕੋਈ।
ਹਾਂਜੀ ਹਾਂਜੀ।
ਇੱਥੇ ਹੁੰਨੇ ਆ ਬਾਬੇ ਅਸੀਂ। ਆ ਖੜਾ ਜਾਊਂਗਾ ਆਪਣਾ, ਆ ਮਗਰਾਇਲ ਦੀ ਸੀਸੀ ਆ, ਅੱਗ ਜਾਲੀ ਆ ਮਾੜੀ ਜੀ।